ਦੇਰ ਰਾਤ ਤੋਂ ਕਿਹੜੀ ਪੁਲਿਸ ਲੱਗੀ ਹੋਈ ਹੈ ਕਾਰਵਾਈ ਕਰਨ?
ਇਹ ਧੱਕੇਸ਼ਾਹੀ ਹੋ ਰਹੀ ਹੈ ਜੀ ਆਮ ਆਦਮੀ ਦੀ। ਇਹ ਆਮ ਆਦਮੀ ਸਾਰੇ ਬੰਨੇ ਧੱਕੇਸ਼ਾਹੀ ਕਰਨ ਡਈ ਹੈ। ਇਹਨਾਂ ਦੀ ਸਰਕਾਰ ਨੇ ਜਦੋਂ ਤੱਕ ਜਦੋਂ ਤੋਂ ਇਹ ਆਈ ਹੈ ਸਰਕਾਰ, ਇਹਨੇ ਧੱਕੇਸ਼ਾਹੀ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ ਹੈ। ਇਹੋ ਹੀ ਆਮ ਆਦਮੀ ਭਾਜੀ ਸਰਕਾਰ ਹੈ ਜਿਹਨੇ ਕੋਈ ਗਰੀਬ ਨੂੰ ਛੱਡਿਆ, ਅਮੀਰਾਂ ਦੇ ਘਰ ਭਰਨ ਡਈ ਹੈ, ਗਰੀਬਾਂ ਨੂੰ ਸੱਤਿਆਨਾਸ਼ ਕਰਨ ਡਈ ਹੈ। ਇਹੋ ਜਿਹੀ ਸਰਕਾਰ ਮੈਂ ਕਹਿੰਦਾ ਕਦੀ ਜ਼ਿੰਦਗੀ ਵਿੱਚ ਕਿਤੇ ਆਏ ਨਾ। ਕੋਈ ਨੋਟਿਸ ਸਾਨੂੰ ਪਹਿਲੋਂ ਕੋਈ ਨਹੀਂ ਆਇਆ।
ਹਾਂ।
ਐਨ ਮੌਕੇ ਤੇ ਹਫਤਾ ਪਹਿਲਾਂ ਇਹਨਾਂ ਨੇ ਸਾਨੂੰ ਮਤਲਬ ਵੀ ਨੋਟਿਸ ਕੱਢ ਦਿੱਤੇ। ਸਾਨੂੰ ਮਤਲਬ ਵੀ ਇਹਨਾਂ ਨੇ ਕਹਿ ਤਾ ਵੀ ਇੱਥੋਂ ਖਾਲੀ ਕਰਕੇ ਚੱਲ ਜਾਓ।
ਜੀ।
ਅਸੀਂ ਕਿੱਥੇ ਖਾਲੀ ਕਰਕੇ ਜਾਂਦੇ? ਸਾਨੂੰ ਧੱਕੇਸ਼ਾਹੀ ਇੰਨੀ ਸਾਡੇ ਨਾਲ ਕੀਤੀ ਵੀ ਸਾਡੇ ਸਾਰੇ ਫੋਰਸ ਲਾ ਕੇ ਸਾਰੇ ਪਾਸੇ ਨਾਕੇਬੰਦੀ ਕਰਕੇ ਤੇ ਇਹਨਾਂ ਨੇ ਸਾਨੂੰ ਆਣ ਕੇ ਬੁਲਡੋਜ਼ਰ ਚਲਾ ਦਿੱਤੇ ਸਾਡੇ ਘਰਾਂ ਦੇ ਉੱਤੇ।
ਅੱਛਾ।
ਅਸੀਂ ਬਥੇਰਾ ਤਰਲੇ ਕੀਤੇ ਵੀ ਸਾਨੂੰ ਤੁਸੀਂ ਤੁਸੀਂ ਦੇਖੋ ਵੀ ਕੋਰਟ ਵਿੱਚ ਸਾਡਾ ਕੇਸ ਚੱਲਦਾ ਪਿਆ ਹੈ, ਤੁਸੀਂ ਉੱਥੇ ਕੋਈ ਇੱਕ ਵਾਰੀ ਅਸੀਂ ਹਾਈ ਕੋਰਟ ਤੋਂ ਜਿੱਤੇ ਹੋਏ ਹਾਂ, ਸੁਪਰੀਮ ਕੋਰਟ ਤੋਂ, ਮਗਰ ਉਹ ਵੀ ਇਹਨਾਂ ਨੇ ਵਿੱਚ ਕਾਗਜ਼ਾਂ ਦੇ ਵਿੱਚ ਕੋਈ ਮਿਕਸ ਨਹੀਂ ਕੀਤਾ।
ਹਾਂ।
ਸਾਡੇ ਸਾਰੇ ਪ੍ਰੂਫ ਜਿਹੜੇ ਇਹਨਾਂ ਦੇ ਕੋਲ ਹੈ, ਮਗਰ ਇਹਨਾਂ ਨੇ ਉਸ ਪ੍ਰੂਫਾਂ ਨੂੰ ਸਾਰਾ ਰੱਦ ਕਰ ਦਿੱਤਾ।
ਅੱਜ ਕੀ ਗੱਲ ਹੋਈ? ਅੱਜ ਸਵੇਰ ਤੋਂ ਦੇਰ ਰਾਤ ਤੋਂ ਕਿਹੜੀ ਪੁਲਿਸ ਲੱਗੀ ਹੋਈ ਹੈ ਕਾਰਵਾਈ ਕਰਨ?
ਇਹ ਧੱਕੇਸ਼ਾਹੀ ਹੋ ਰਹੀ ਹੈ ਜੀ ਆਮ ਆਦਮੀ ਦੀ।
ਅੱਛਾ।
ਇਹ ਆਮ ਆਦਮੀ ਸਾਰੇ ਬੰਨੇ ਧੱਕੇਸ਼ਾਹੀ ਕਰਨ ਡਈ ਹੈ। ਇਹਨਾਂ ਦੀ ਸਰਕਾਰ ਨੇ ਜਦੋਂ ਤੱਕ ਜਦੋਂ ਤੋਂ ਇਹ ਆਈ ਹੈ ਸਰਕਾਰ, ਇਹਨੇ ਧੱਕੇਸ਼ਾਹੀ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ ਹੈ।
ਜਦੋਂ ਤੁਸੀਂ ਅੰਦਰ ਜਾਣਾ ਚਾਹੁੰਦੇ ਹੋ, ਪੁਲਿਸ ਤੁਹਾਨੂੰ ਰੋਕਦੀ ਵੀ ਹੈ।
ਮੈਂ ਤਰਲੇ ਕਰ ਰਿਹਾ ਭਾਜੀ, ਮੈਨੂੰ ਅੰਦਰ ਜਾਣ ਦਿਓ, ਮੈਨੂੰ ਆਪਣਾ ਘਰ ਵੇਖਣ ਦਿਓ।
ਜੀ।
ਮੇਰਾ ਘਰ ਅਜੇ ਬਚਿਆ ਹੋਇਆ, ਬਾਕੀ ਮਤਲਬ ਸਾਰੇ ਮੇਰੀ ਦੁਕਾਨ ਦੁਕਾਨ ਸਭ ਟੁੱਟ ਗਈ ਹੈ।
ਹਾਂ। ਅੱਛਾ, ਦੁਕਾਨ ਦੇ ਅੰਦਰ ਸਮਾਨ ਵੀ ਹੋਏਗਾ?
ਦੁਕਾਨ ਦੇ ਅੰਦਰ ਸਮਾਨ ਵੀ ਸੀ, ਮਤਲਬ ਵੀ ਇਹਨਾਂ ਨੇ ਕੁਛ ਨਹੀਂ ਕੱਢਣ ਦਿੱਤਾ, ਬੁਲਡੋਜ਼ਰ ਮਾਰ ਕੇ ਸਾਰੀ ਦੁਕਾਨ ਭੰਨ ਕੇ।
ਇੱਕ ਪਾਸੋਂ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਗਰੀਬਾਂ ਦਾ ਘਰ ਬਣਾਵਾਂਗੇ, ਵਸਾਵਾਂਗੇ, ਤੇ ਅੱਜ ਕਿਹੜੀ ਇਹ ਬੁਲਡੋਜ਼ਰ ਚਲਾਏ ਜਾ ਰਹੇ ਨੇ?
ਇਹੋ ਹੀ ਆਮ ਆਦਮੀ ਭਾਜੀ ਸਰਕਾਰ ਹੈ ਜਿਹਨੇ ਕੋਈ ਗਰੀਬ ਨੂੰ ਛੱਡਿਆ, ਅਮੀਰਾਂ ਦੇ ਘਰ ਭਰਨ ਡਈ ਹੈ, ਗਰੀਬਾਂ ਨੂੰ ਸੱਤਿਆਨਾਸ਼ ਕਰਨ ਡਈ ਹੈ।
ਅੱਛਾ, ਤੁਸੀਂ ਕਦੀ
ਇਹੋ ਜਿਹੀ ਸਰਕਾਰ ਮੈਂ ਕਹਿੰਦਾ ਕਦੀ ਜ਼ਿੰਦਗੀ ਵਿੱਚ ਕਿਤੇ ਆਏ ਨਾ।